डीएसपी साहब आए हुए हैं, अपने मंत्री साहब ने दिया भाई हमारे साथ जोड़ना है, लेकिन उनका पुलिस भी आरोप लगाने लगी किसानों के ऊपर, किसान भी पुलिस के ऊपर लगातार आरोप। ये देखो।
ਜੋ ਹੋਏਗਾ।
देखिए, आप देखिए, आप कह रहे हैं ना, हम आपको यादों में देखिए, आप ये, आप अपने साथी को देखिए ना, आप बोलिए ना इसको, आप इसको बोलिए ना।
ਸੋ ਗਰਾਊਂਡ ਜ਼ੀਰੋ ਤਸਵੀਰਾਂ ਦੇਖ ਸਕਦੇ ਹੈਗੇ ਹੋ, ਪਟਿਆਲਾ ਦੇ ਸਿਵਲ ਹਸਪਤਾਲ ਵਿਖੇ ਜੋ ਕਿਸਾਨ ਜ਼ਖਮੀ ਹੋਏ ਨੇ, ਉਹਨਾਂ ਨੂੰ ਲਿਆਂਦਾ ਜਾ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ ਰਾਜਪੁਰੇ ਦੀਆਂ।
ਕਰ ਲੋਗੇ ਆਪ?
ਰੋਜ਼ਾਨਾ ਸਪੋਕਸਮੈਨ ਦੀ ਗਰਾਊਂਡ ਜ਼ੀਰੋ ਤੋਂ ਤਸਵੀਰਾਂ।
ਸ਼ੇਰ, ਕੋਈ ਗੱਲ ਨਹੀਂ, ਤਕੜਾ ਹੋ।
ਜਿਹੜੇ ਕਿਸਾਨ ਸ਼ੰਭੂ ਮੋਰਚੇ ਤੇ ਜ਼ਖਮੀ ਹੋਏ ਨੇ, ਉਹਨਾਂ ਨੂੰ ਲਿਆਂਦਾ ਗਿਆ ਹੈ।
ਚਿੱਟੇ ਝੰਡੇ ਦੇ ਨਾਲ।
ਨਹੀਂ ਨਹੀਂ, ਉਹ ਇੱਕ ਜਿਹੜੇ ਪਹਿਲੇ ਆਏ ਸੀ, ਮੈਂ ਦੇ ਦਿੰਦਾ।
ਜਿਹਨਾਂ ਦਾ ਕੰਨ ਤੇ ਲੱਗਿਆ ਬੁਲਾਣਾ।
ਸਰ, ਅੱਜ ਜਿਹੜੇ ਕਿਸਾਨੀ ਆਪਣੇ ਜ਼ਖਮ ਹੋ ਕੇ ਆਏ ਨੇ ਜੀ, ਇਹਨਾਂ 'ਚ ਕਿੰਨੇ ਕੁ ਆਪਣੇ ਇੰਜਰਡ ਨੇ ਤੇ ਕਿੰਨੇ ਕੀ ਇਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ ਜੀ?
ਸਾਡੇ ਕੋਲ ਇਸ ਵੇਲੇ ਸੀ ਰਾਜਪੁਰੇ ਪੂਰੀ ਟੀਮ ਸਾਡੀ ਐਮਰਜੈਂਸੀ ਦੇ ਲਈ ਤਾਇਨਾਤ ਹੈ। ਇਸ ਵੇਲੇ ਤੱਕ, ਹਲੇ ਤੱਕ ਪੰਜ ਮਰੀਜ਼ ਆ ਚੁੱਕੇ ਨੇ, ਛੇਵਾਂ ਜੋ ਇਨਫੋਰਮੇਸ਼ਨ ਹੈ ਔਨ the ਵੇ ਹੈਗਾ। ਇਹਦੇ ਵਿੱਚ ਦੋ ਦੇ ਤਾਂ ਟੀਅਰ ਗੈਸ ਦਾ ਫਰਕ ਪੈ ਕੇ ਸਾਹ ਦੀ ਤਕਲੀਫ ਹੈਗੀ, ਤਿੰਨ ਦੇ ਟਰਾਮਾ ਹੈਗਾ, ਮਾਈਨਰ ਟਰਾਮਾਸ ਹੈਗੇ ਨੇਗੇ। ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈਗਾ, ਇਲਾਜ ਜਾਰੀ ਹੈ।
ਤੇ ਉੱਥੇ ਵੀ ਯਾਨੀ ਕਿ ਐਂਬੂਲੈਂਸਾਂ ਲੱਗੀਆਂ ਹੋਈਆਂ ਨੇ ਜੀ?
ਸਾਡੀਆਂ 12 ਐਂਬੂਲੈਂਸਾਂ ਇਸ ਵੇਲੇ ਟੂ ਐਂਡ ਫਰੋ, ਤੇ ਉੱਥੇ ਪੂਰੀ ਇੱਕ ਐਸਐਮਓ, ਪੰਜ ਮੈਡੀਕਲ ਆਫੀਸਰ, ਪੰਜ ਪੈਰਾਮੈਡਿਕਸ, ਚਾਰ ਵਾਰਡ ਅਟੈਂਡੈਂਟ ਤੇ ਈਐਮਟੀ ਡਰਾਈਵਰਸ, ਉੱਥੇ ਟੀਮ ਤੈਨਾਤ ਹੈਗੀ। ਇੱਥੇ ਰਾਜਪੁਰੇ ਵਿਖੇ ਮੈਂ ਆਪ ਬੈਠਾ ਹੈਗਾ ਔਰ ਚਾਰ ਮੇਰੇ ਨਾਲ ਪ੍ਰੋਗਰਾਮ ਅਫੀਸਰ, ਲੋਕਲ ਐਸਐਮਓ, ਐਮਓਜ਼ ਸਾਰੇ ਤਾਇਨਾਤ ਨੇ ਔਰ ਜ਼ਿਲ੍ਹੇ ਦੇ ਸਾਰੇ ਹਸਪੀਟਲਸ ਐਕਟੀਵੇਟਡ ਨੇ, ਰਜਿੰਦਰਾ ਹਸਪੀਟਲ, ਐਮਕੇਐਚ।
ਸਰ, ਕਿਸੇ ਨੂੰ ਮੇਜਰ ਆਪਣੇ ਹੋ ਜਾਂਦਾ ਜੀ, ਕੋਈ ਆਪਣੇ ਸੱਟ ਫੇਟ ਲੱਗ ਜਾਂਦੀ ਹੈ, ਉਹਦੇ ਵੀ ਇੰਤਜ਼ਾਮ ਰੱਖੇ ਹੋਏ ਨੇ ਜੀ ਇੱਥੇ ਕਿ ਉਹਨਾਂ
ਨਾ ਕਰੇ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ, ਬਟ ਪ੍ਰਬੰਧ ਸਾਰੇ ਨੇ ਜੀ।
ਠੀਕ ਹੈ, thank you so much sir ਜੀ।